ਰਾਇਗੁਰੂ ਜੀ ਦਾ ਖਾਲਸਾ ਅਵਾਇਗੁਰੂ ਜੀ ਕੀ ਫਤਿਹ ਚਲੌਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਵੱਲੋਂ ਗਿਆਨੀ ਕੁਲਦੀਪ ਸਿੰਘ ਜੀ ਨੂੰ ਤਕ ਸ਼੍ਰੀ ਕੇਸਗਰ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸੀ ਜਿਨ੍ਹਾਂ ਦੀ ਤਾਜਪੋਸ਼ੀ ਮਿਤੀ 10 ਤਰੀਕ ਨੂੰ ਤਕ ਸ਼੍ਰੀ ਕੇਸਗਰ ਸਾਹਿਬ ਦੇਖੇ ਰੱਖੀ ਗਈ ਸੀ ਕੁਝ ਨਿਆਂ ਸਿੰਘ ਜਥੇਬੰਦੀਆਂ ਵੱਲੋਂ ਵਿਰੋਧ ਕਰਨ ਤੇ ਤੇ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਲਗਾਤਾਰ ਟੈਲੀਫੋਨ ਤੇ ਇਤਲਾਹ ਦੇਣ ਤੇ ਕਿ ਉਹ ਉੱਥੇ ਤਖਸ਼ੀਰ ਕੇਸਗੜ੍ਹ ਸਾਹਿਬੇ ਕੇ ਮਾਹੌਲ ਖਰਾਬ ਹੋ ਸਕਦਾ ਆ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਇਆ ਸਿੰਘ ਸਾਹਿਬ ਗਾਨੀ ਕੁਲਦੀਪ ਸਿੰਘ ਜੀ ਤਾਜ ਪੁਛੀ ਜੜੀ ਸੀ ਦਸਤਾਰਬੰਦੀ ਸੀ ਉਹ ਅਮਰਤ ਵੇਲੇ ਤਕਸ਼ਿ ਕੇਸਗਰ ਸਾਹਿਬ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਯੂਰੀ ਵਿੱਚ ਅਰਦਾਸ ਕਰਕੇ ਤਕਸ਼ਿ ਕੇਸਗਰ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਦਸਤਾਰ ਦੇ ਕੇ ਕੀਤੀ ਗਈ ਇਸ ਉਪਰੰਤ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਤਕਸ਼ਿ ਕੇਸਗਰ ਸਾਹਿਬ ਦੇਖੇ ਮੱਥਾ ਟੇਕਣ ਗਏ ਉਸ ਸਮੇਂ ਜਿਹੜੀ ਇਸ਼ਨਾਨ ਸੇਵਾ ਮੁਕੰਮਲ ਹੋ ਚੁੱਕੀ ਸੀ ਬਕਾਇਦਾ ਤਖਸਾਲ ਤੇ ਸ਼ਾਸਤਰ ਬਰਾਜਮਾਨ ਕੀਤੇ ਜਾ ਚੁੱਕੇ ਸਨ ਉਸ ਅਰਦਾਸ ਵਿੱਚ ਸਿੰਘ ਸਾਹਿਬ ਜੀ ਆਪ ਵੀ ਸ਼ਾਮਲ ਹੋਏ ਤੇ ਸੰਗਤਾਂ ਵੀ ਉਸ ਸਮੇਂ ਸ਼ਾਮਲ ਹੋਈਆਂ ਜਦੋਂ ਤਖਸਾਲ ਤੇ ਸਿੰਘ ਸਾਹਿਬ ਜੀ ਮਥਾ ਟੇਕਣ ਗਏ ਉਸ ਸਮੇਂ ਅਨਾਸਰ ਦੀਆਂ ਸ਼ੇਪ ਉਹਨਾਂ ਦਾ ਪਾਠ ਕੀਤਾ ਜਾ ਰਿਹਾ ਸੀ ਇਸ ਉਪਰੰਤ ਸਿੰਘ ਸਾਹਿਬ ਜੀ ਨੂੰ ਸਖਬ ਦੇ ਜਿਹੜੇ ਪੰਜ ਪਿਆਰੇ ਉਹਨਾਂ ਨੇ ਸੁਰਪਾ ਵੀ ਦਿੱਤਾ ਮੈਂ ਸੰਗਤ ਨੂੰ ਇਹ ਵੀ ਜਾਣਕਾਰੀ ਦੇ ਦਿਆਂ ਕਿਉਂਕਿ ਜਦੋਂ ਨਵਾ ਸਿੰਘ ਸਾਹਿਬ ਲਾਇਆ ਜਾਂਦਾ ਤੇ ਪਹਿਲੇ ਸਿੰਘ ਸਾਹਿਬ ਦੀਆਂ ਸਵਾਵਾਂ ਆਟੋਮੈਟਿਕਲੀ ਤੌਰ ਤੇ ਸਵਾਗਤ ਹੋ ਜਾਂਦੀਆਂ ਨੇ ਕਿਉਂਕਿ ਉੱਥੇ ਪਕਸ਼ੇ ਕਿ ਅਸਗਰ ਸਾਹਿਬ ਵੱਡਾ ਸਮਾਗਮ ਹੁਲਾਮਲਾ ਬਣਾਇਆ ਜਾ ਰਿਹਾ ਸੀ ਉਹਨਾਂ ਸਮਾਗਮ ਵਿੱਚ ਸਿੰਘ ਸਾਹਿਬ ਦੀ ਸ਼ਮੂਲੀਅਤ ਬਹੁਤ ਜ਼ਰੂਰੀ ਹੁੰਦੀ ਹੈ ਤੇ ਇਸੇ ਕਰਕੇ ਹੀ ਇਹ ਸਵਾਗਤ ਜਿਹੜਾ ਹੁਲੇਮਲੇ ਤੋਂ ਪਹਿਲਾਂ ਕੀਤਾ ਗਿਆ ਸੀ ਤਾ ਜੋ ਸਿੰਘ ਸਾਹਿਬ ਦੀ ਗਵਾਹੀ ਵਿੱਚ ਹੀ ਉਹ ਅੱਲਾ ਮੱਲਾ ਸਵਾਕ ਜਿਹੜਾ ਉਹ ਸਪੂਰਨ ਹੋ ਸਕਣ ਕੋਈ ਜ ਵਿਅਕਤੀਆਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਤਖਸਾਲ ਵਿਖੇ ਜਦੋਂ ਸਿੰਘ ਸਾਹਿਬ ਜੀ ਤਖਸਾਲ ਤੇ ਗਏ ਤੇ ਉਸ ਸਮੇਂ ਸ਼ਾਸਤਰ ਵੀ ਬਰਾਜਮਾਨ ਨਹੀਂ ਸਨ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਫਰਮ ਵੱਲ ਧਿਆਨ ਨ ਦਿੱਤਾ ਜਾਵੇ ਆਪ ਬਕਾਇਦਾ ਇੱਕ ਅਸੀਂ ਵੀਡੀਓ ਜਾਰੀ ਕਰ ਰਹੇ ਹਾਂ ਜਿਸ ਵਿੱਚ ਸਿੰਘ ਸਾਹਿਬ ਜੀ ਜਦੋਂ ਤਕਸਾਲ ਤੇ ਗਏ ਉਸ ਸਮੇਂ ਬਕਾਇਦਾ ਸ਼ਾਸਤਰ ਸਜਾਏ ਜਾ ਚੁੱਕੇ ਸਨ ਤੇ ਇਹ ਕਰਨਾ ਗਲਤ ਹੈ ਕਿ ਉਸ ਸਮੇਂ ਸ਼ਾਸਤਰ ਨਹੀਂ ਸਿਜਾਏ ਗਏ ਕਿ ਇਹਨਾਂ ਗੱਲਾਂ ਨਾਲ ਜਿਹੜਾ ਸਿੱਖ ਪੰਥ ਚ ਦਬਦਾ ਪੈਦਾ ਹੁੰਦੀ ਆ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਝੂਠੀਆਂ افਵਾਹਾਂ ਨਾ ਫਲਾਓ ਕਿਉਂਕਿ ਪੰਥ ਜਦੋਂ ਹਾਲਾਤ ਇਹੋ ਜਿਹੇ ਹੋਣ ਹਰ ਇੱਕ ਹੀ ਇੱਕ ਦੂਜਿਆਂ 'ਤੇ ਸ਼ੱਕੀ ਨਜ਼ਰ ਨਾਲ ਵੇਖੇ ਤਾਂ ਮੈਂ ਸਮਝਦਾ ਕਿ ਅਜੇ ਹਾਂ ਫਾਰਮਾ ਫਰੋਣੀਆਂ ਗਲਤ ਹਨ ਕਿਉਂਕਿ ਛਾਉਣੀ ਕਰਦਾ ਪ੍ਰਬੰਧਕ ਕਮੇਟੀ ਦਾ ਆਪਣਾ ਫਰਜ਼ ਹੈ ਕਿ ਹਾਲਾਤ ਨੂੰ ਕੰਟਰੋਲ ਕਰਨਾ ਇਹਨਾਂ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਸੁਝਾਵਾਂ ਅਨੁਸਾਰ ਕੀ ਮਾਹੌਲ ਖਰਾਬ ਹੋ ਸਕਦਾ ਹੈ ਉਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਹੈ ਜਿਹੜਾ ਇਹ ਦਸਤਾਵਰਬੰਦੀ ਸਮਾਗਮ ਸੀ ਸੰਖੇਪ ਵਿੱਚ ਕੀਤਾ ਗਿਆ ਤਾ ਜੋ ਕਿਸੇ ਵੀ ਤਰ੍ਹਾਂ ਦੇ ਹਾਲਾਤ ਖਰਾਬ ਨਾ ਹੋਣ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੰਗਤਾਂ ਗੁੰਮਰਾਹ ਨਾ ਹੋਣ ਅਤੇ ਉਹਨਾਂ ਵਿਰਣੂਆਂ ਦੁਆਰਾ ਬੇਨਤੀ ਕਰਦਾ ਕਿ ਅਜਿਹੇ ਹਾਲਾਤ ਪੈਦਾ ਨਾ ਕਰੋ ਜਿਨ੍ਹਾਂ ਨਾਲ ਸਿੱਖ ਕੌਮ ਵਿੱਚ ਦੁਬਿਧਾ ਪੈਦਾ ਹੋਵੇ ਭਰਾ ਮਾਰੂ ਜੰਗ ਪੈਦਾ ਹੋਵੇ ਕਿਉਂਕਿ ਜਦੋਂ ਕੋਈ ਵੀ ਲੜਾਈ ਹੁੰਦੀ ਹੈ ਤਾਂ ਲੋਕਾਂ ਵਿੱਚ ਚਰਚਾ ਜਾਂਦੀ ਹੈ ਕਿ ਸਿੱਖ ਆਪਸ ਵਿੱਚ ਲੜਦੇ ਨੇ ਤમે ਅਸੀਂ ਇਸ ਇਹਨਾਂ ਹਾਲਾਤਾਂ ਨੂੰ ਕੰਟਰੋਲ ਕਰ ਲਈ ਇਸ ਜਿਹੜਾ ਸਮਾਗਮ ਸੀ ਸੰਖੇਪ ਰੂਪ ਵਿੱਚ ਕੀਤਾ ਸੀ ਮੈਂ ਸੰਗਤਾਂ ਨੂੰ ਦੁਬਾਰਾ ਬੇਨਤੀ ਕਰਦਾ ਹਾਂ ਕਿ ਸੰਗਤਾਂ ਸੁਚੇਤ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ